ਸ਼ਿੰਦੀ ਫੋਟੋ ਸ਼ਿਵਜੀ ਮਹਾਰਾਜ ਦੀ ਫੋਟੋ ਦੀ ਜਿਹੜੀ ਆ ਬਿਆਨ ਵੀ ਕੀਤੀ ਗਈ ਕੀ ਮਸਲਾ ਕੀ ਹੈ ਸਾਰਾ ਦੇਖੋ ਇਹ ਪਿੰਡ ਸਾਂਧਰੇ ਦਾ ਜਿਹੜਾ ਸਾਰਾ ਵਾਕਿਆ ਛੋਟੇ-ਛੋਟੇ ਬੱਚਿਆਂ ਤੋਂ ਆਪਸ ਦੇ ਵਿੱਚ ਗਵੰਡੀ ਨੇ ਛੋਟੇ ਬੱਚਿਆਂ ਤੋਂ ਮਾਮੂਲੀ ਝਗੜਾ ਹੋਇਆ ਇਹ ਤਸਵੀਰਾਂ ਜੇ ਤੁਸੀਂ ਵੇਖ ਰਹੇ ਹੋ ਇਹ ਤਰਨਤਾਨ ਦੇ ਇੱਕ ਪਿੰਡ ਦੀਆਂ ਨੇ ਜਿੱਥੇ ਲੋਕਾਂ ਵੱਲੋਂ ਸ਼ਰਿਆਨ ਹੀ ਗੁੰਡਾਗਰਦੀ ਕੀਤੀ ਹੋਈ ਨਜ਼ਰ ਆ ਰਹੀ ਹੈ ਇਹ ਜੋ ਪਰਵਾਸੀ ਨੇ ਇਹ ਦਰਜਨ ਦੀ ਗਿਣਤੀ ਵਿੱਚ ਸੀ ਤੇ ਇਹ ਇੱਕ ਪੰਜਾਬੀ ਫੈਮਿਲੀ ਤੇ ਸਿੱਖ ਫੈਮਿਲੀ ਦੇ ਘਰ ਵਿੱਚ ਦਾਖਲ ਹੋ ਕੇ ਤੋੜਪੰਨ ਕਰਨੀ ਸ਼ੁਰੂ ਕਰ ਦਿੰਦੇ ਨੇ ਹਜੇ ਇਸ ਗੱਲ ਦੀ ਪੁਸ਼ਟੀ ਨਹੀਂ ਹੋਈ ਕਿ ਇਹ ਜਿਹੜੀ ਤੋੜਪੰਨ ਕਰਦੇ ਨੇ ਕਿਸ ਗੱਲ ਤੋਂ ਕਰਦੇ ਨੇ ਪਰ ਜੋ ਇਹ ਪਰਵਾਸੀ ਹੁੰਦੇ ਨੇ ਇਹਨਾਂ ਦੇ ਹੱਥ ਵਿੱਚ ਦਾਤਰੇ ਤੇ ਡੰਡੇ ਵੀ ਹੁੰਦੇ ਨੇ ਜਿਸ ਨਾਲ ਇਹ ਘਰ ਦੀ ਨਿੱਕੀ ਤੋਂ ਲੈ ਕੇ ਵੱਡੀ ਚੀਜ਼ ਵੀ ਤੋੜ ਦਿੰਦੇ ਨੇ ਬੱਟੂ ਤੋਂ ਲੈ ਕੇ ਘਰ ਵਿੱਚ ਜਿਹੜੀ ਵੀ ਪਈ ਚੀਜ਼ ਹੁੰਦੀ ਹੈ ਉਸ ਨੂੰ ਵੀ ਪੰਨਾ ਸ਼ੁਰੂ ਕਰ ਦਿੰਦੇ ਨੇ ਤੇ ਨਾਲ ਹੀ ਸ਼ਰੀਆਮ ਇਸ ਦੀ ਵੀਡੀਓ ਵੀ ਬਣਾਉਂਦੇ ਨੇ ਤੇ ਵੀਡੀਓ ਵਿੱਚ ਸ਼ਰੀਆਮ ਹੀ ਗਾਣਾ ਗਾਉਂਦੇ ਹੋਏ ਨਜ਼ਰ ਆਉਂਦੇ ਨੇ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਬਹਿਰਮੀ ਨਾਲ ਇਹ ਜਿਹੜੇ ਪਰਵਾਸੀ ਹੁੰਦੇ ਨੇ ਇੱਕ ਕਾਰ ਵਿੱਚ ਜਾ ਕੇ ਤੋੜਪਨ ਨਹੀਂ ਕਰਨੀ ਸ਼ੁਰੂ ਕਰ ਦਿੰਦੇ ਨੇ ਤੇ ਜਿਹੜੇ ਲਾਗੇ ਲੋਕ ਹੁੰਦੇ ਨੇ ਸ਼ਰਿਆਮੇ ਤਮਾਸ਼ਾ ਦੇਖਦੇ ਨੇ ਕੋਈ ਵੀ ਅਜਿਹਾ ਲੋਕ ਨਹੀਂ ਹੁੰਦਾ ਜੋ ਕਿ ਉਹਨਾਂ ਨੂੰ ਜਾ ਕੇ ਰੋਕ ਕੇ ਤੇ ਉਹਨਾਂ ਕੋਲੋਂ ਪੁੱਛੇ ਕਿ ਉਹ ਇਹ ਸਭ ਕਿਉਂ ਕਰ ਰਹੇ ਨੇ ਜੀ ਕੇ ਵਤੇ ਜਿਹੜੀ ਪਿੰਡ ਸਾਡੇ ਨਾਲ ਲੜਾਈ ਹੋਈ ਆ ਉਹਦੇ ਵਿੱਚ ਮੈਂ ਮਾਫੀ ਮੰਗਦਾ ਹਾਂ ਗੁਰੂ ਦੀ ਪੈਰਪੋੜ ਉੱਤੇ ਮੇਰਾ ਪੈਰ ਰਾਇਆ ਜਿਹੜਾ ਇਹਨੂੰ ਸਾਈ ਸੰਗਤ ਮਾਫ ਕਰੇ ਕੋੜ ਦੇ ਅੰਜਾਨ ਪੁੱਜ ਗਏ ਮੈਂ ਪੈਰ ਰੱਖਿਆ ਕੋੜ ਨੂੰ ਪਤਾ ਨਹੀਂ ਲੱਗਾ ਥੱਲੇ ਡਿੱਗੀ ਹੋਈ ਮੇਰੇ ਤੋਂ ਪੈਰ ਰੱਖੇ ਦੇ ਵਿੱਚ ਗਲਤੀ ਹੋਈ ਹੈ ਇਹ ਕਰਕੇ ਮੈਂ ਮਾਫੀ ਮੰਗਦਾ ਸਾਰੀ ਸੰਗਤ ਤੋਂ ਅਸੀਂ ਆਪ ਉਹਨਾਂ ਨੂੰ ਪਿਓ ਵਾਂਗੂ ਮੰਨਦੇ ਅਸੀਂ ਗੁਰਦੁਆਰੇ ਸਾਹਿਬ ਜਾਂਦੇ ਹਾਂ ਐਤਵਾਰ ਤੇ ਐਤਵਾਰ ਇਸ ਕਰਕੇ ਅਸੀਂ ਸਾਰੀ ਸੰਗਤ ਤੋਂ ਮਾਫੀ ਮੰਗਦਾ ਮੈਂ ਕਿੱਥੇ ਆਖਣ ਮੋਥੇ ਮਾਫੀ ਮੰਗਣ ਲਈ ਪਿਆਰ ਆ ਪਾਰਾ ਐਦਾ ਨਵੇਂ ਪਿਓ ਵਾਂਗੂ ਮੰਨਦਾ ਮਹਾਰਾਜ ਜੇ ਸਮਝਦੇ ਬਿਨਾ ਕਰੀ ਗਾ ਇੱਕ ਪਿੰਡ ਸਾਂਧਰੇ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਕੁਛ ਨਿਆਂ ਸਿੰਘ ਕੁਛ ਸ਼ਰਾਪੀ ਆ ਉਹ ਤਾਂ ਜਿਹੜੀ ਭੰਨ ਤੋੜ ਕਰ ਰਹੇ ਉੱਥੇ ਜਿੱਥੇ ਭੰਨ ਤੋੜ ਕੀਤੀ ਜਾ ਰਹੀ ਹੈ ਉੱਥੇ ਸਰ ਜਿਹੜਾ ਧਾਰਮਿਕ ਭਾਵਨਾ ਨੂੰ ਫੇਸਬੁਕ ਪਹੁੰਚਾਈ ਜਾ ਰਹੀ ਬਾਬਾ ਦੀਪ ਸਿੰਘ ਦੀ ਫੋਟੋ ਸ਼ਿਵਜੀ ਮਹਾਰਾਜ ਦੀ ਫੋਟੋ ਦੀ ਜਿਹੜੀ ਆ ਬਿਰਕੀ ਕੀਤੀ ਗਈ ਕੀ ਮਸਲਾ ਕੀ ਹੈ ਸਾਰਾ ਦੇਖੋ ਇਹ ਪਿੰਡ ਸਾਂਧਰੇ ਦਾ ਜਿਹੜਾ ਸਾਰਾ ਵਾਕਿਆ ਛੋਟੇ ਛੋਟੇ ਬੱਚਿਆਂ ਤੋਂ ਆਪਸ ਦੇ ਵਿੱਚ ਗਵੰਡੀ ਨੇ ਛੋਟੇ ਬੱਚਿਆਂ ਤੋਂ ਮਾਮੂਲੀ ਝਗੜਾ ਹੋਇਆ ਜਿਸ ਨੂੰ ਜਿਹੜੇ ਬਿੱਟੂ ਦੇ ਜਿਹੜਾ ਲੜਕਾ ਆ ਤੇ ਉਹਨਾਂ ਦਾ ਤੇ ਹਰਪਾਲ ਸਿੰਘ ਦੇ ਬੱਚਿਆਂ ਦਾ ਆਪਸ ਦੇ ਵਿੱਚ ਮਾਮੂਲੀ ਜਿੱਦਾ ਬੱਚੇ ਖੇਡਦੇ ਖੇਡਦੇ ਲੜਦੇ ਇੱਦਾਂ ਇੱਦਾਂ ਲੜੇ ਉਹ ਇੱਕ ਦੂਜੇ ਨੂੰ ਉਲਾਮਾ ਦੇਣ ਚੱਲ ਗਏ ਜਿਸ ਤੋਂ ਇਹਨਾਂ ਦੀ ਗੱਲ ਗਾਲੀ ਕਲੋਚ ਤੋਂ ਵੱਧ ਗਈ ਤੇ ਜਿਹੜੀ ਜਗਦੀਪ ਪਾਰਟੀ ਆ ਇਹਨਾਂ ਦੇ ਵਿੱਚੋਂ ਜਿਹੜਾ ਹਰਪਾਲ ਸਿੰਘ ਦੇ ਪਿਤਾ ਜੀ ਨੇ ਇੱਕ ਡਾਂਗ ਜਿਹੜੀ ਉਹ ਬਿੱਟੂ ਦੇ ਸਿਰ ਦੇ ਵਿੱਚ ਮਾਰੀ ਜਿਸ ਦੇ ਨਾਲ ਉਹ ਜ਼ਖਮੀ ਹੋ ਗਿਆ ਜਖਮੀ ਹੋਣ ਉਪਰੰਤ ਇਹਨਾਂ ਦਾ ਹੀ ਮਾਮੂਲੀ ਝਗੜਾ ਹੋਇਆ ਤੇ ਮੌਕੇ ਤੇ ਹਟਵਾ ਢਾਈ ਕਰਵਾ ਦਿੱਤੀ ਗਈ। ਗਾਲੀ ਗਲੋਚ ਦੇ ਵਧਨ ਕਰਕੇ ਬਿੱਟੂ ਤੇ ਦੇ ਕੁਝ ਇੱਕ ਬੰਦਿਆਂ ਨੇ ਜਿਹੜੀ ਇੱਟੇ ਰੋੜੇ ਆ ਉਹ ਹਰਪਾਲ ਸਿੰਘ ਦੇ ਘਰੇ ਚਲਾਏ। ਜਿਸ ਤੋਂ ਉਪਰੰਤ ਜਿਹੜੇ ਤੁਸੀਂ ਜਿਹੜੀ ਵੀਡੀਓ ਵਾਇਰਲ ਹੋ ਰਹੀ ਆ ਜਿਹੜੇ 10-12 ਬੰਦੇ ਜਾ ਕੇ ਤੇ ਬਿੱਟੂ ਦੇ ਘਰ ਦੇ ਉੱਤੇ ਤੇ ਉਹਦੇ ਭਰਾ ਦੇ ਘਰਾਂ ਦੇ ਉੱਤੇ ਜਿਹੜੇ ਤੇਜ਼ ਤਾਰ ਹਥਿਆਰਾਂ ਨਾਲ ਹਮਲਾ ਕਰਦੇ ਨੇ। ਸਾਰੇ ਘਰ ਦੀ ਭਾਂਹ ਤੋੜ ਕਰਦੇ ਨੇ ਭਾਂਹ ਤੋੜ ਕਰਦੇ ਕਰਦੇ ਇੰਨੇ ਗੁੱਸੇ ਦੇ ਵਿੱਚ پاگل ਹੋ ਕੇ ਕਿ ਉਹਨਾਂ ਨੇ ਜਿਹੜਿਆ ਧੰਨ ਧੰਨ ਬਾਬਾ ਜੀਪ ਸਿੰਘ ਜੀ ਦੀ ਫੋਟੋ ਦੇ ਵੀ ਦਾਤਰ ਮਾਰਿਆ ਮੁੜ ਕੇ ਉਹਦੇ ਤੋਂ ਪੈਰ ਰੱਖ ਕੇ ਨਿਕਲੇ ਆ ਇਸ ਸੰਦਰਭ ਦੇ ਵਿੱਚ ਜਿਹੜੀ ਆ ਜਦੋਂ ਇਹ ਇਨਫੋਰਮੇਸ਼ਨ ਥਾਣਾ ਪਿੱਖੀ ਪਿੰਡ ਤੋਂ ਪਤਾ ਲੱਗੀ ਤੇ ਅਸੀਂ ਜਿਹੜੇ ਆਪਣੇ ਵੱਲੋਂ ਦੋਹਾਂ ਧਿਰਾਂ ਦੇ ਉੱਤੇ ਜੋ ਜੋ ਉਹਨਾਂ ਨੇ ਜਿਹੜੀ ਗੈਰ ਕਾਨੂੰਨੀ ਗਤੀਵਿਧੀਆਂ ਕੀਤੀਆਂ ਸੀ ਉਸ ਸਬੰਧੀ ਦੋਨਾਂ ਤਰਾਂ ਦੇ ਉੱਤੇ ਜਿਹੜਾ ਅਸੀਂ ਕੇਸ ਰਜਿਸਟਰ ਕਰ ਲਿਆ ਤੇ ਕੇਸ ਰਜਿਸਟਰ ਕਰਕੇ ਦੋਸ਼ੀਆਂ ਦੀ ਭਾਲ ਸ਼ੁਰੂ ਕਰ ਦਿੱਤੀ। ਸੋ ਅੱਜ ਜਿਹੜਾ ਰਕੇਸ਼ਦੀਪ ਸਿੰਘ ਤੇ ਬਲਜੀਤ ਸਿੰਘ ਜਿਹੜੇ ਵੀਡੀਓ ਦੇ ਵਿੱਚ ਘਰ ਦੇ ਅੰਦਰ ਭੰਨ ਤੋੜ ਕਰਦੇ ਨਜ਼ਰ ਆਉਂਦੇ ਉਹਨਾਂ ਦੇ ਵਿੱਚ ਦੋ ਵਿਅਕਤੀਆਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ। ਅੱਜ ਵੀ ਜਿਹੜੇ ਰੇਡ ਆ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਬੜੀ ਸ਼ਕਤੀ ਨਾਲ ਜਿਹੜੀਆਂ ਹੋਰ ਟੀਮਾਂ ਬਣਾ ਕੇ ਇਹਨਾਂ ਦੇ ਰੇਡ ਕੀਤੇ ਜਾ ਰਹੇ ਘਰਾਂ ਤੋਂ ਜਿਹੜੇ ਸਾਰੇ ਵਿਅਕਤੀਨੋਂ ਘਰਾਂ ਨੂੰ ਬੂਏ ਮਾਰ ਕੇ ਜਿੰਦਰੇ ਮਾਰ ਕੇ ਤੇ ਪਿੰਡ ਦੇ ਵਿੱਚੋਂ ਮਿਸਿੰਗ ਨੇ ਸੋ ਇਹਨਾਂ ਨੂੰ ਅਸੀਂ ਜਲਦ ਦੇ ਆਧਾਰ ਤੇ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ ਸੋ ਇਹ ਜਿਹੜਾ ਝਗੜਾ ਇਹ ਬੱਚਿਆਂ ਦਾ ਝਗੜਾ ਆ ਨਾ ਕਿ ਕੋਈ ਧਾਰਮਿਕ ਝਗੜਾ ਆ ਇਹ ਝਗੜਾ ਵਧਿਆ ਇਸ ਤਰੀਕੇ ਨਾਲ ਵੀ ਭੰਨ ਤੋੜ ਕਰਦਿਆ ਉਹਨਾਂ ਨੇ ਜਿਹੜੀ ਧੰਨ ਧੰਨ ਬਾਬਾ ਦੀਪ ਸਿੰਘ ਦੀ ਫੋਟੋ ਵੱਲ ਵੀ ਧਿਆਨ ਨਹੀਂ ਮਾਰਿਆ ਕਿਉਂਕਿ ਉਹਨਾਂ ਦਾ ਜਿਹੜਾ ਗੁੱਸਾ ਆ ਉਹ ਦਿਮਾਗ ਤੇ ਚੜਿਆ ਹੀ ਸੋ ਪੁਲਿਸ ਵੱਲੋਂ ਹੀ ਜਿਹੜੀ ਇਹਦੀ ਪਰਚਾ ਦਰਜ ਕੀਤਾ ਗਿਆ ਦੋਮਾ ਧਿਰਾਂ ਦੇ ਉੱਤੇ ਗ੍ਰਿਫਤਾਰੀ ਵਾਸਤੇ ਜਿਹੜੇ ਰੇਡ ਕੀਤੇ ਜਾ ਰਹੇ ਨੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਬਾਕੀ ਜਿਹੜੇ ਰਹਿੰਦੇ ਦੋਸ਼ੀ ਉਹਨਾਂ ਨੂੰ ਵੀ ਅਸੀਂ ਜਲਦ ਗ੍ਰਿਫਤਾਰ ਕਰ ਲਵਾਂਗੇ ਦੋ ਦੋਮਾ ਧਿਰਾਂ ਦੇ ਸਰ ਕਿੰਨੇ ਜਿਹੜੇ ਵਿਅਕਤੀ ਨੇ ਜਿੰਨਾਂ ਦੇ ਦੇਖੋ ਜਿੰਨੇ ਇੱਕ ਵੀਡੀਓ ਮੁਤਾਬਕ ਅਸੀਂ ਤਸਦੀਕ ਕਰ ਕਰ ਸਕੇ ਤੇ 4-4 5-5 ਵਿਅਕਤੀਆਂ ਦੇ ਉੱਤੇ ਬਾਈ ਨੇ ਤੇ ਜਿਹੜੇ ਆ ਬਾਕੀ ਨੇ ਅਨਨੋਨਾ 8 8 10 10 ਬੰਦਿਆਂ ਦੇ ਖਿਲਾਫ ਆਈ ਜਿਹੜਾ ਕੇਸ ਜਿਹੜਾ ਉਹ ਰਜਿਸਟਰ ਕਰ ਲਿਆ ਇਹਦੇ ਵਿੱਚ ਬਕਾਇਦਾ 498 ਬੀ ਐਨ ਐਸ ਵੀ ਲੱਗੀ ਹੈ ਜਿਹੜਾ ਐਫ ਆਈ ਆਰ ਐਫ ਆਈ ਆਰ ਨੰਬਰ 33 ਹੈਗੀ ਆ 115 2 194 2 191 3 190 ਤੇ 298 ਬੀ ਐਨ ਐਸ ਜਿਹੜਾ ਇਹ ਇਹਦੇ ਤਹਿਤ ਜਿਹੜਾ ਪਰਚਾ ਦਰਜ ਕਰ ਲਿਆ ਸੋ ਇਹਦੇ ਵਿੱਚ ਇਹਨਾਂ ਦੀਆਂ ਸਟੇਟਮੈਂਟਾਂ ਵੀ ਲਿਖੀਆਂ ਜਾਣਗੀਆਂ ਦੋਮਾ ਤਰ੍ਹਾਂ ਦੀਆਂ ਕਿਉਂਕਿ ਜਿਹੜੀ ਹੈ ਇਨਫੋਰਮੇਸ਼ਨ ਬੇਸ ਦੇ ਉੱਤੇ ਪੁਲਿਸ ਵੱਲੋਂ ਕੇਸ ਰਜਿਸਟਰ ਕੀਤਾ ਗਿਆ ਇਹਨਾਂ ਦੀਆਂ ਜਿਹੜੀਆਂ ਜਿਹੜੀਆਂ ਇਹਨਾਂ ਦੀਆਂ ਸੱਟਾਂ ਨੇ ਜਾਂ ਕੁਝ ਇਹਨਾਂ ਦੇ ਜਿਹੜੇ ਆਪਸੇ ਝਗੜੇ ਦੌਰਾਨ ਲੱਗੇ ਨੇ ਉਹਦਾ ਜਿਹੜਾ ਮੈਡੀਕਲ ਕਰਾ ਕੇ ਦੀ ਫਰਦਰ ਹੋਰ ਪ੍ਰोसीडिंग ਕਰਕੇ ਤੇ ਇਹਨੂੰ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇ ਅਜਿਹੇ ਦੇ ਵਿੱਚ ਸਾਰੇ ਸ਼ਰਾਬਤੀ ਹੰਸਰ ਕਾਪੀ ਜਿਹੜਾ ਆ ਪ੍ਰਭਾਵਿਤ ਹੋ ਕੇ ਇੱਕ ਦੂਜੇ ਨਾਲ ਚੱਲ ਜਾਂਦੇ ਕੀ ਤਾੜਨਾ ਕਰਨਾ ਚਾਹੀਦਾ ਦੇਖੋ ਹੁਣ ਮਕਦਮਾ ਦਰਜ ਹੋ ਗਿਆ ਗੁੱਸੇ ਦੇ ਵਿੱਚ ਕਾਰ ਵੀ ਬੈਠੇ ਮੈਂ ਇੱਕ ਹੋਰ ਵੀ ਵੀਡੀਓ ਵੇਖ ਰਿਹਾ ਸੀ ਜਿਹਦੇ ਵਿੱਚ ਬਾਣੇ ਵਾਲੇ ਨਿਹੰਗ ਸਿੰਘ ਜਿਨ੍ਹਾਂ ਨੇ ਮਹਾਰਾਜ ਦੇ ਸਰੂਪ ਦੀ ਬੇਅਦਬੀ ਕੀਤੀ ਆ ਆਪ ਹੀ ਮਾਫੀਆਂ ਮੰਗ ਰਹੇ ਨੇ ਗੁੱਸੇ ਦੇ ਵਿੱਚ ਮਹਾਰਾਜ ਦਾ ਸਰੂਪ ਪਾ ਕੇ ਬੰਦਿਆਂ ਨੂੰ ਹੱਲਾਸ਼ੇਰੀ ਦੇ ਕੇ ਪਹਿਲਾਂ ਅਗਲੇ ਦੇ ਘਰ ਭੇਜਦੇ ਨੇ ਜਦੋਂ ਸਰੂਪ ਦੀ ਬੇਅਦਬੀ ਹੁੰਦੀ ਆ ਤੇ ਆਪ ਹੀ ਮਾਫੀਆਂ ਮੰਗਦੇ ਨੇ ਮੈਂ ਇੱਥੇ ਤਾੜਨਾ ਇਹੋ ਕਰਦਾ ਕਿ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਤੇ ਪੰਜਾਬ ਪੁਲਿਸ ਵੱਲੋਂ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਂਦਾ ਜਿਹੜਾ ਵੀ ਕੋਈ ਇਦਾਂ ਦਾ ਵਾਅਦਾ ਕਰਦਾ ਭਾਵੇਂ ਕਈ ਪੰਚਾਇਤਕ ਤੌਰ ਤੇ ਕਹਿੰਦੇ ਵੀ ਇਹੀ ਰਈ ਨਵਾਂ ਕਰਾ ਦਾਂਗੇ ਅਸੀਂ ਪੁਲਿਸ ਵੱਲੋਂ ਇਹਨਾਂ ਦੇ ਖਿਲਾਫ ਜਿਹੜੀ ਇਨਫੋਰਮੇਸ਼ਨ ਬੇਸ ਤੇ ਪਰਚਾ ਦਰਜ ਕਰ ਰਹੇ ਆ ਇਹ ਵੀ ਪਰਚਾ ਜਿਹੜਾ ਪੁਲਿਸ ਵੱਲੋਂ ਹੀ ਦਰਜ ਕੀਤਾ ਗਿਆ ਤੇ ਗੈਰ ਕਾਨੂੰਨੀ ਕੰਮ ਦਾ ਅੰਤ ਜਿਹੜਾ ਵਾ ਉਹ ਅਦਾਲਤ ਦੇ ਵਿੱਚ ਕਾਨੂੰਨ ਅਨਸਾਰ ਹੋਵੇਗਾ ਇਹ ਤਸਵੀਰਾਂ ਜੋ ਤੁਸੀਂ ਵੇਖ ਰਹੇ ਹੋ ਇਹ ਤਰਨਤਾਂ ਦੇ ਇੱਕ ਪਿੰਡ ਦੀਆਂ ਨੇ ਜਿੱਥੇ ਲੋਕਾਂ ਵੱਲੋਂ ਸ਼ਰਿਆਨ ਹੀ ਗੁੰਡਾਗਰਦੀ ਕੀਤੀ ਹੋਈ ਨਜ਼ਰ ਆ ਰਹੀ ਹੈ ਇਹ ਜੋ ਪ੍ਰਵਾਸੀ ਨੇ ਇਹ ਦਰਜਨ ਦੀ ਗਿਣਤੀ ਵਿੱਚ ਸੀ ਤੇ ਇਹ ਇੱਕ ਪੰਜਾਬੀ ਫੈਮਿਲੀ ਇੱਕ ਸਿੱਖ ਫੈਮਿਲੀ ਦੇ ਘਰ ਵਿੱਚ ਦਾਖਲ ਹੋ ਕੇ ਤੋੜਪੰਨ ਕਰਨੀ ਸ਼ੁਰੂ ਕਰ ਦਿੰਦੇ ਨੇ ਹਜੇ ਇਸ ਗੱਲ ਦੀ ਪੁਸ਼ਟੀ ਨਹੀਂ ਹੋਈ ਕਿ ਇਹ ਜਿਹੜੇ ਤੋੜਪੰਨ ਕਰਦੇ ਨੇ ਕਿਸ ਗੱਲ ਤੋਂ ਕਰਦੇ